ਅ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਮੌਨਸੂਨ ਦਾ ਵਿਡਰਾਲ ਹੈ, ਉਹ ਤੀਹ ਸਤੰਬਰ ਨੂੰ ਜਿਹੜਾ Punjab ਤੋਂ ਹੋ ਚੁੱਕਿਆ ਹੈ। ਤੋ ਮੌਨਸੂਨ ਜਿਹੜੀ ਇਸ ਵਾਰੀ ਅ, ਉਹਦੀ ਵਾਪਸੀ ਥੋੜ੍ਹੀ ਜਿਹੀ ਲੇਟ ਹੋਈ ਹੈ, ਕਿਉਂਕਿ ਵੈਸੇ ਪੰਦਰਾਂ ਤੋਂ ਵੀਹ ਸਤੰਬਰ ਦੇ ਵਿੱਚ ਨਾਰਮਲੀ ਜਿਹੜੀ ਮੌਨਸੂਨ ਹੈ Punjab ਤੋਂ ਵਿਦਾ ਹੋ ਜਾਂਦੀ ਹੈ, ਤੇ ਇਸ ਵਾਰੀ ਅ, ਜਿਹੜਾ ਤੀਹ ਸਤੰਬਰ ਜਿਹੜੀ ਆਈਐਮਡੀ ਵੱਲੋਂ ਡਿਕਲੇਅਰ ਕੀਤਾ ਗਿਆ ਕਿ ਮੌਨਸੂਨ ਦੀ ਵਾਪਸੀ Punjab ਤੋਂ ਹੋਈ ਹੈ। ਸੋ ਉਸ ਤੋਂ ਬਾਅਦ ਜਿਹੜੇ ਟੈਂਪਰੇਚਰਸ ਨੇ ਰਾਈਜ਼ ਕਰਨੇ ਸ਼ੁਰੂ ਹੋ ਗਏ। ਅ, ਜੇ ਆਪਾਂ ਪਿਛਲੇ ਹਫਤੇ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਰਾਤ ਦਾ ਤਾਪਮਾਨ ਆ ਉਹ ਚਾਰ ਪੰਜ ਡਿਗਰੀ ਜਿਹੜਾ ਨਾਰਮਲ ਤੋਂ ਜ਼ਿਆਦਾ ਰਿਕਾਰਡ ਕੀਤਾ ਗਿਆ, ਤੇ ਇਸੇ ਤਰ੍ਹਾਂ ਹੀ ਜਿਹੜਾ ਦਿਨ ਦਾ ਤਾਪਮਾਨ ਉਹ ਵੀ ਤਿੰਨ ਕੁ ਡਿਗਰੀ ਜਿਹੜਾ ਉਹ ਨਾਰਮਲ ਤੋਂ ਜ਼ਿਆਦਾ ਰਿਕਾਰਡ ਕੀਤਾ ਗਿਆ। ਸੋ ਜਿਵੇਂ ਬੱਤੀ ਕੁ ਦਾ ਅ, ਹੋਣਾ ਚਾਹੀਦਾ ਟੈਂਪਰੇਚਰ, ਤੇ ਆਪਣੇ ਕੋਲ ਪੈਂਤੀ ਤੱਕ ਵੀ ਰਿਕਾਰਡ ਹੋਇਆ ਦਿਨ ਦਾ ਤਾਪਮਾਨ। ਇਸੇ ਤਰ੍ਹਾਂ ਹੀ ਜਿਵੇਂ ਰਾਤ ਦਾ ਅਠਾਰਾਂ ਉੱਨੀ ਦੇ ਨੇੜੇ ਹੋਣਾ ਚਾਹੀਦਾ, ਤੇ ਆਪਣੇ ਕੋਲ ਤੇਈ ਚੌਵੀ ਤੱਕ ਜਿਹੜਾ ਉਹ ਰਿਕਾਰਡ ਕੀਤਾ ਗਿਆ। ਸੋ ਦੋਨੋਂ ਹੀ ਟੈਂਪਰੇਚਰਸ ਜਿਹੜੇ ਨੇ ਉਹ ਨਾਰਮਲ ਤੋਂ ਜ਼ਿਆਦਾ ਰਿਕਾਰਡ ਹੋਏ ਹੈ, ਜਿਹਦੇ ਮੱਦੇਨਜ਼ਰ ਜਿਹੜਾ ਇੱਕ ਵੈਸਟਰਨ ਡਿਸਟਰਬੈਂਸ ਆ ਉਹਨੇ Punjab ਨੂੰ ਅਪਰੋਚ ਕੀਤਾ ਔਰ ਉਹਦੇ ਨਾਲ ਹੀ ਇਹ ਜਿਹੜੀ ਬਾਰਿਸ਼ ਹੋਈ ਹੈ ਨੌ ਦਸ ਨੂੰ, ਉਹ ਕਾਫੀ Punjab ਦੇ ਜ਼ਿਲ੍ਹਿਆਂ ਦੇ ਵਿੱਚ ਰਿਕਾਰਡ ਕੀਤੀ ਗਈ ਹੈ ਔਰ ਅਠਾਰਾਂ ਮਿਲੀਮੀਟਰ ਬਾਰਿਸ਼ ਜਿਹੜੀ ਹੈ ਲੁਧਿਆਣੇ 'ਚ ਰਿਕਾਰਡ ਹੋਈ ਹੈ। ਸੋ ਹੁਣ ਜਿਹੜਾ ਉਹਦੇ ਨਾਲ ਟੈਂਪਰੇਚਰ ਦੇ ਵਿੱਚ ਕਾਫੀ ਫਾਲ ਆਇਆ ਤੇ ਦੋਨੋਂ ਜਿਹੜੇ ਤਾਪਮਾਨ ਨੇ ਉਹ ਨਾਰਮਲ ਦੇ ਨੇੜੇ ਰਿਕਾਰਡ ਕੀਤੇ ਜਾ ਰਹੇ ਆ। ਬਟ ਹੁਣ ਫੇਰ ਚਾਂਸਸ ਨੇ ਕਿ ਇੱਕ ਚੌਦਾਂ ਪੰਦਰਾਂ ਅਕਤੂਬਰ ਨੂੰ ਫੇਰ ਇੱਕ ਵੈਸਟਰਨ ਡਿਸਟਰਬੈਂਸ Punjab ਨੂੰ ਹਿੱਟ ਕਰ ਰਿਹਾ। ਸੋ ਉਹਦੇ ਮੱਦੇਨਜ਼ਰ ਵੀ ਦੋ ਤਿੰਨ ਦਿਨ ਜਿਹੜੇ ਆ ਬਾਰਿਸ਼ ਦੇ ਚਾਂਸਸ ਨਜ਼ਰ ਆ ਰਹੇ ਨੇ ਕਿ ਜਿਸ ਤਰ੍ਹਾਂ ਚੌਦਾਂ, ਪੰਦਰਾਂ, ਸੋਲਾਂ ਤੱਕ Punjab ਦੇ ਕਈ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਆ ਉਹ ਹੋਣ ਦੀ ਸੰਭਾਵਨਾ ਹੈਗੀ ਹੈ। ਸੋ ਕਿਸਾਨ ਵੀਰਾਂ ਨੂੰ ਆਪਾਂ ਸਲਾਹ ਦੇਵਾਂਗੇ ਕਿ ਜਿਹੜੇ ਆ ਦੋ ਤਿੰਨ ਦਿਨ ਹੈਗੇ ਆ, ਇਹਨਾਂ ਦਿਨਾਂ ਦੇ ਵਿੱਚ ਉਹ ਆਪਣਾ ਜਿਹੜਾ ਮਤਲਬ ਖੇਤ ਦੇ ਵਿੱਚ ਕੋਈ ਫਸਲ ਦੀ ਸੰਭਾਲ ਕਰ ਲੈਣ, ਜਾਂ ਤਾਂ ਉਸ ਤੋਂ ਪਹਿਲਾਂ ਆਪਣੀਆਂ ਵਾਢੀਆਂ ਵਾਲਾ ਕੰਮ ਨਿਬੇੜ ਕੇ ਉਹਨੂੰ ਸਾਂਭ ਸੰਭਾਲ ਕਰ ਲੈਣ, ਜਾਂ ਫਿਰ ਦੋ ਤਿੰਨ ਦਿਨ ਰੁਕ ਕੇ ਉਸ ਤੋਂ ਬਾਅਦ, ਜਿਵੇਂ ਕਿ ਬਾਸਮਤੀ ਨੂੰ ਹਾਲੇ ਟਾਈਮ ਲੱਗ ਰਿਹਾ, ਤਾਂ ਉਸ ਤੋਂ ਬਾਅਦ ਹੀ ਉਹਦਾ ਜਿਹੜਾ ਵਾਢੀ ਕੀਤੀ ਜਾਵੇ। ਬਾਕੀ ਜੇ ਕੋਈ ਸਬਜ਼ੀਆਂ ਵਾਲੇ ਖੇਤ ਹੈਗੇ ਆ, ਉਹਨਾਂ 'ਚੋਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ। ਵੈਸੇ ਤਾਂ ਹਲਕੀ ਤੋਂ ਜਿਹੜੀ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ ਇਹਨਾਂ ਦਿਨਾਂ ਦੇ ਵਿੱਚ। ਸੋ ਮਤਲਬ ਇੰਨੀ ਜ਼ਿਆਦਾ ਹੈਵੀ ਰੇਨਫਾਲ ਦੇ ਚਾਂਸਸ ਨਹੀਂ ਹੈਗੇ ਕਿ ਬਹੁਤ ਜ਼ਿਆਦਾ ਨੁਕਸਾਨ ਹੋਏ, ਪਰ ਅਗਰ ਇਸ ਤਰ੍ਹਾਂ ਦੀ ਵੀ ਬਾਰਿਸ਼ ਹੁੰਦੀ ਹੈ ਤਾਂ ਉਹਦੇ ਵਿੱਚ ਆਪਾਂ ਨੂੰ ਪਹਿਲਾਂ ਹੀ ਜਿਹੜੇ ਪ੍ਰੀਕੋਸ਼ਨਰੀ ਮੈਜਰਸ ਨੇ ਉਹ ਕਰ ਲੈਣੇ ਚਾਹੀਦੇ ਆ।